ਕਈ ਮੁੱਦਿਆਂ ਨੂੰ ਲੈ ਕੇ SGPC ਦੀ ਇੱਕ ਅਹਿਮ press conference ਹੋਈ ਹੈ, ਜਿਸ ਦੇ ਵਿੱਚ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੰਬੋਧਿਤ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਹੈ।
ਇੱਕ ਜਿਹੜੀ ਅੱਜ ਅਹਿਮ ਤੌਰ ਤੇ press conference ਰੱਖੀ ਸੀ, ਉਹ ਰੱਖੀ ਆ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ। ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹੁੰਦਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ Honourable Supreme Court of India, ਉਹਨਾਂ ਨੂੰ ਵੀ ਇਹ ਐਗਜ਼ੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਸੰਯੁਕਤ ਤੌਰ ਦੇ ਉੱਤੇ। ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ, ਕਿਉਂਕਿ ਇਹ ਜਿਹੜਾ ਟਰਾਇਲ ਸੀਗਾ ਇਹ 27/7/2007 ਨੂੰ ਕਨਕਲੂਡ ਹੋਇਆ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ, ਭਾਈ ਨਸੀਬ ਸਿੰਘ 10 ਸਾਲ ਦੀ ਕੈਦ, ਭਾਈ ਗੁਰਮੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ। 12/10/2010 ਨੂੰ ਇਹ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ, ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ। ਥੱਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ, ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ। ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ ਵੱਖਰੇ ਸਮੇਂ ਵੱਖਰੀਆਂ ਵੱਖਰੀਆਂ ਸੁਣੀਆਂ ਗਈਆਂ। ਤੇ ਇਸੇ ਤਰਜ਼ ਤੇ 5/3/2011 ਨੂੰ ਭਾਈ ਰਾਜੋਆਣਾ ਸਾਹਿਬ ਨੂੰ 31 ਮਾਰਚ 2012 ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25/3/12 ਨੂੰ ਇੱਕ ਮਰਸੀ ਪਟੀਸ਼ਨ ਪਾਈ ਸੀ। ਮੀਨ ਵਾਈਲ ਪੰਜਾਬ ਦੇ ਵਿੱਚ ਸਰਕਾਰ shiromani akali dal ਦੀ ਸੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ। ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ। ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ 28/3/2012 ਨੂੰ, ਇਹ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿੱਦਾਂ ਇਹ ਕੇਸ ਜਿਹੜਾ ਲਮਕਦਾ ਆ ਰਿਹਾ। 28/3/12 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇ ਲਾਈ। ਫਿਰ 27/9/2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ, ਹੁਣ ਵੀ ਉਹ ਪ੍ਰਧਾਨ ਮੰਤਰੀ ਸਤਿਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550ਵਾਂ ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜੋਆਣਾ ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ, ਉਹਦੇ ਵਿੱਚ ਤਬਦੀਲੀ ਕੀਤੀ।